ਮਾਛੀਵਾੜਾ ਸਾਹਿਬ ਗੁਰੂ ਚਰਨ ਕਮਲ ਤੇ ਅੱਜ ਸੀਸ ਨਿਵਾਉਣ ਦਾ ਮੌਕਾ ਮਿਲਿਆ ਹੈ। ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਇਸ ਥਾਂ ਤੇ ਬੜੀ ਤਪੱਸਿਆ ਕੀਤੀ ਹੈ ਔਰ ਇਸ ਥਾਂ ਤੇ ਆ ਕਰਕੇ ਉਹਨਾਂ ਦੇ ਚਰਨਾਂ ਦੇ ਵਿੱਚ ਅੱਜ ਮੁਝੇ ਇਹ ਸੀਸ ਨਿਵਾਉਣ ਦਾ ਮੌਕਾ ਮਿਲਿਆ ਹੈ। ਮੈਂ ਬਹੁਤ ਹੀ ਆਪਣੇ ਆਪ ਨੂੰ ਗੌਰਵਾਨਿਤ ਮਹਿਸੂਸ ਕਰ ਰਹਾ ਹੂੰ। ਗੁਰੂਆਂ ਨੇ ਇਸ ਦੇਸ਼, ਸਮਾਜ, ਧਰਮ ਲਈ ਜੋ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਇਤਿਹਾਸ ਉਹਨਾਂ ਨੂੰ ਸਦਾ ਸਦਾ ਲਈ ਸਮਰਨ ਕਰੇਗਾ। ਇਹ ਸਾਡੇ ਲਈ ਗਰਵ ਦੀ ਗੱਲ ਹੈ ਕਿ ਗੁਰੂਆਂ ਦੇ ਉਹਨਾਂ ਦੀ ਸਿੱਖਿਆਏਂ, ਉਹਨਾਂ ਦੇ ਬਲੀਦਾਨ ਜੋ ਗੁਰੂਆਂ ਨੇ ਦਿੱਤੇ ਨੇ, ਉਹਨਾਂ ਦੇ ਕਾਰਨ ਹੀ ਅਸੀਂ ਇਸ ਆਜ਼ਾਦੀ ਦੇ ਵਿੱਚ ਸਾਂਸ ਲੈ ਰਹੇ ਨੇ। ਔਰ ਅੱਜ ਮੇਰੇ ਲਈ ਬੜੀ ਫਖਰ ਦੀ ਗੱਲ ਹੈ ਕਿ ਇਸ ਇਤਿਹਾਸਿਕ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਇਸ ਥਾਂ ਤੇ ਰਹੇ ਨੇ, ਇਹ ਮਾਛੀਵਾੜਾ ਦਾ ਇਤਿਹਾਸਿਕ ਸਥਲ ਜਿਹਨੂੰ ਗੁਰੂ ਦੇ ਜਿੱਥੇ ਚਰਨ ਕਮਲ ਪੜੇ ਨੇ, ਅੱਜ ਉੱਥੇ ਆਉਣ ਦਾ ਮੌਕਾ ਮਿਲਿਆ। ਉਸ ਇਤਿਹਾਸ ਨੂੰ ਜਾਣਨ ਦਾ ਵੀ ਮੌਕਾ ਮਿਲਿਆ ਕਿ ਜਿਸ ਥਾਂ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਰਹਿ ਕਰਕੇ ਯਹਾਂ ਕਠੋਰ ਤਪੱਸਿਆ ਔਰ ਇੱਥੇ ਜੋ ਅੱਜ ਵੀ ਜਿਸ ਪੇੜ ਦੇ ਨੀਚੇ ਬਹਿ ਕੇ ਉਹਨਾਂ ਨੇ ਸਮਾਜ ਨੂੰ ਇੱਕ ਸਿੱਖਿਆ ਦਿੱਤੀ ਹੈ, ਜਿੱਥੇ ਉਹ ਯਹਾਂ ਰਹਿ ਕਰਕੇ ਉਹਨਾਂ ਨੇ ਜੋ ਵੀ ਇਸ ਸਥਾਨ ਤੇ ਕੰਮ ਕੀਤੇ ਨੇ, ਉਹਨਾਂ ਨੂੰ ਨਜ਼ਦੀਕ ਤੇ ਜਾਣ ਦਾ ਇਸ ਥਾਂ ਤੇ ਮੌਕਾ ਮਿਲਿਆ। ਮੈਂ ਧੰਨਵਾਦ ਕਰਦਾ ਹਾਂ ਅੱਜ ਹਮਾਰੇ ਯਹਾਂ ਦੇ ਸਭੀ ਜੋ ਪਾਰਟੀ ਦੇ ਕਾਰਜਕਰਤਾ ਨੇ, ਉਹਨਾਂ ਨੇ ਇੱਕ ਕਾਰਜਕ੍ਰਮ ਦਾ ਆਯੋਜਨ ਇੱਥੇ ਕੀਤਾ ਸੀ। ਔਰ ਅੱਜ ਕਿਉਂਕਿ ਸਮੇਂ-ਸਮੇਂ ਤੇ ਗੁਰੂਆਂ ਦੀ ਉਸ ਪਵਿੱਤਰ ਭੂਮੀ ਤੇ ਜਾਣ ਦਾ ਮੌਕਾ ਵੀ ਮਿਲਦਾ ਹੈ, ਜਹਾਂ ਜਹਾਂ ਵੀ ਗੁਰੂਆਂ ਨੇ ਸਮਾਜ ਨੂੰ ਇੱਕ ਸਿੱਖਿਆ ਦੇਣ ਦਾ ਕੰਮ ਕੀਤਾ ਹੈ। ਇਹ ਸਾਡੇ ਲਈ ਬੜੀ ਫਖਰ ਦੀ ਗੱਲ ਹੈ। ਅੱਜ ਮੈਂ ਸੁਭਾਗਿਆਸ਼ਾਲੀ ਹਾਂ ਕਿ ਮਾਛੀਵਾੜਾ ਦੇ ਇਸ ਇਤਿਹਾਸਿਕ ਭੂਮੀ ਤੇ ਸੀਸ ਨਿਵਾਉਣ ਦਾ ਅਵਸਰ ਮਿਲਿਆ।
ਸੀਐਮ ਸਾਹਿਬ, ਜਿਹੜਾ ਕਿ ਹਿਤੈਸ਼ੀ, ਜਿਹੜੇ ਕਿ ਸਾਬਕਾ ਸੀਐਮ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਗੁਰੂਆਂ ਬਾਰੇ ਟਿੱਪਣੀ ਜੋ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੇਂਗੇ ਤੁਸੀਂ?
ਦੇਖੀਏ, ਮੈਂ ਉਹਦੀ ਗੱਲ ਦੇ ਵਿੱਚ ਤੋਂ ਨਹੀਂ ਜਾਣਾ ਚਾਹੁੰਦਾ, क्योंकि मुझे ऐसा लगता है कि कुछ लोग इस प्रकार ਦੀ ਗੱਲਾਂ ਕਰਕੇ ਉਹ ਆਪਣੀ ਰਾਜਨੀਤੀ ਨੂੰ ਚਮਕਾਉਣਾ ਚਾਹੁੰਦੇ ਆ, ਕਿਉਂਕਿ ਗੁਰੂਆਂ ਦਾ ਉਹ ਇਤਿਹਾਸ, ਗੁਰੂਆਂ ਨੇ ਜੋ ਕੁਰਬਾਨੀ ਦਿੱਤੀ ਹੈ, ਉਹਨਾਂ ਦੇ ਕਾਰਨ ਹੀ ਅਸੀਂ ਅੱਜ ਇਸ ਥਾਂ ਤੇ ਬੈਠੇ ਹਾਂ। अगर गुरु वो कुर्बानियां ना देते, शायद इतिहास कुछ और होता, क्योंकि ਗੁਰੂਆਂ ਨੇ जो हमें शिक्षा दी है, ਜੋ ਉਹਨਾਂ ਨੇ ਸਾਡੇ ਲਈ ਸੰਘਰਸ਼ ਕੀਤੇ ਨੇ, ਉਹਨਾਂ ਨੇ ਜੋ ਦੇਸ਼ ਔਰ ਸਮਾਜ ਦੀ ਰੱਖਿਆ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਹੈ, ਉਹਨਾਂ ਦੇ ਲਈ ਤਾਂ ਬੋਲਣ ਦੀ ਤਾਂ ਬਹੁਤ ਬੜੀ ਗੱਲ ਹੈ, ਪਰੰਤੂ ਸੋਚਣਾ ਵੀ ਬੜਾ ਉਹਨਾਂ ਦੇ ਗਲਤ ਸੋਚਣਾ ਵੀ ਬੜਾ ਪਾਪ ਹੈ। ਕਿਉਂਕਿ ਮੈਂ ਦੇਖਦਾ ਕਿ ਵਹਾਂ ਦੇ ਇਹਨਾਂ ਦੇ ਜੋ ਵਿਪਕਸ਼ ਦੇ ਨੇਤਾ ਦਿੱਲੀ ਦੇ, ਉਹਨਾਂ ਨੇ ਵੀ ਇਸ ਪ੍ਰਕਾਰ ਦੀ ਗੱਲ ਕੀਤੀ ਹੈ, ਇੱਥੇ ਯਹਾਂ ਵੀ ਕੀਤੀ ਹੈ। ਤਾਂ ਮੈਂ ਇਹਦੇ ਵਿੱਚ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਗੁਰੂਆਂ ਨੇ ਜੋ ਹਮੇਂ ਸਿੱਖਿਆ ਦਿੱਤੀ ਹੈ, हमें उसको अपने जीवन में उतारना चाहिए ਔਰ ਗੁਰੂਆਂ ਦੇ ਦਿਖਾਏ ਹੋਏ ਮਾਰਗ ਤੇ ਅਸੀਂ ਚੱਲੀਏ, ਜਿੱਥੇ ਉਹਨਾਂ ਨੇ ਕਲਪਨਾ ਕੀਤੀ ਸੀ ਕਿ ਸਮਾਜ ਕੈਸਾ ਹੋ, ਸਮਾਜ ਸੁਰੱਖਿਅਤ ਹੋ, ਉਹਨਾਂ ਦੀ ਸੁਵਿਧਾ ਲਈ ਅਸੀਂ ਕੀ ਕਰ ਸਕਦੇ ਹਾਂ, ਉਹਦੇ ਲਈ ਵਿਚਾਰ ਕਰਨਾ ਚਾਹੀਦਾ। ਇਹਦੀ ਇਸ ਪ੍ਰਕਾਰ ਦੀ ਗੱਲਾਂ ਨਹੀਂ ਕਰਨੀ ਚਾਹੀਦੀ। ਮੈਂ ਉਹਦੇ ਵਿੱਚ ਕੁਝ ਨਹੀਂ ਕਹਿਣਾ।
ਮਨਰੇਗਾ ਨੂੰ ਲੈ ਕੇ ਸੀਐਮ ਸਾਹਿਬ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਵਿਰੋਧੀਆਂ ਵੱਲੋਂ, ਕਾਂਗਰਸ ਦੇ ਵੱਲੋਂ ਵੀ ਇੱਕ।
ਮੈਂ ਅਭੀ ਮੇਰਾ ਸਮਰਾਲਾ ਦੇ ਵਿੱਚ ਬੜਾ ਕਾਰਜਕ੍ਰਮ ਸੀ, ਉੱਥੇ ਮੈਂ ਸਾਰੀ ਗੱਲਾਂ ਕਰਨ ਕਰੂੰਗਾ, ਕਿਉਂਕਿ ਇੱਥੇ ਤਾਂ ਮੈਂ ਗੁਰੂ ਚਰਨ ਕਮਲਾਂ ਦੇ ਸੀਸ ਨਿਵਾਉਣ ਲਈ ਆਇਆ ਸੀ ਔਰ ਮੈਂ ਇੱਥੇ, ਕਿਉਂਕਿ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ,
ਹੂੰ
ਇਹ ਸਭ ਲਾਸਟ ਵੀ ਅਕਾਲੀ ਬੀਜੇਪੀ ਦਾ ਕੈਪਟਨ ਸਾਹਿਬ ਕਹਿ ਰਹੇ ਆ ਤੇ ਜਾਖੜ ਸਾਹਿਬ ਕਹਿ ਰਹੇ ਵੀ ਗੱਠਜੋੜ ਹੋਣਾ ਚਾਹੀਦਾ ਵਾ।
ਰਾਜਨੀਤੀ ਤਾਂ ਇਸ ਥਾਂ ਤੇ ਬਾਹਰ ਹੋਣੀ ਚਾਹੀਦੀ ਹੈ।
ਤੁਹਾਡੀ ਨਿਗਾਹ 'ਚ ਵੀ ਅਕਾਲੀ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ ਕਿ ਨਹੀਂ?
ਮੈਂਨੇ ਕਹਾ ਹੈ ਕਿ ਮੈਂ ਇੱਥੇ ਤਾਂ ਮੈਂ ਗੁਰੂ ਦੇ ਚਰਨਾਂ ਵਿੱਚ ਸੀਸ ਨਿਵਾਣੇ ਆਇਆ ਸੀ, ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ।
ਠੀਕ ਹੈ ਸਰ, ਠੀਕ ਹੈ ਸਰ, ਠੀਕ
ਠੀਕ ਹੈ।
ਠੀਕ ਹੈ।
ਹੈ,
ਸੈਣੀ ਸਾਹਿਬ, ਸੈਣੀ ਸਾਹਿਬ,
ਪ੍ਰੈਸ ਜੀ, ਬਹੁਤ ਵਧੀਆ ਇੰਤਜ਼ਾਮ ਕੀਤਾ।
thank you sir.
ਜਲੰ- ਸੈਣੀ ਸਾਹਿਬ, ਜਲੰਧਰ ਕਮਿਸ਼ਨਰੇਟ में एक पर्चा दर्ज किया है दिल्ली में विधानसभा के मेंबर के खिलाफ।
अ, मैंने कहा है कि उन्होंने जिस प्रकार ਦੇ ਗੁਰੂਆਂ ਦੇ ਪ੍ਰਤੀ, ਕਿਉਂਕਿ ਇਤਿਹਾਸ ਵਿੱਚ ਕਹੀਂ ਨਾ ਦੇਖਣ ਨੂੰ ਮਿਲਦਾ ਹੈ, ਨਾ ਸੁਣਨ ਨੂੰ ਮਿਲਦਾ ਹੈ ਕਿ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਹੋਣ। ਔਰ ਜਦ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਹੀ ਤਾਂ ਅਸੀਂ ਇਸ ਥਾਂ ਤੇ ਬੈਠੇ ਹਾਂ, ਨਹੀਂ ਤਾਂ ਇਤਿਹਾਸ ਹੀ ਕੁਛ ਹੋਰ ਹੋਣਾ ਥਾ।
ਠੀਕ ਹੈ ਜੀ।
ਦੇਸ਼ ਦੇ ਗ੍ਰਹਿ ਮੰਤਰੀ ਆਦਰਣੀ ਅਮਿਤ ਸ਼ਾਹ ਜੀ ਨੇ ਵੀਰ ਬਾਲ ਦਿਵਸ ਤੇ ਜੋ ਗੱਲ ਕੀਤੀ ਹੈ, ਉਹ ਬੜੀ ਗੱਲ ਕੀਤੀ ਹੈ। ਉਹਨਾਂ ਨੇ ਆਪਣੇ ਉਦਬੋਧਨ ਵਿੱਚੋਂ ਜਦੋਂ ਉਹ ਗੁਰੂਆਂ ਦੇ ਉਹਨਾਂ ਦੇ ਰਾਸਤੇ ਦੀ, ਜੋ ਉਹਨਾਂ ਨੇ ਰਾਸਤਾ ਦਿਖਾਇਆ ਸੀ, ਜੋ ਉਹਨਾਂ ਨੇ ਸਿੱਖਿਆਏਂ ਦਿੱਤੀ, ਜੋ ਉਹਨਾਂ ਨੇ ਕੁਰਬਾਨੀਆਂ ਦਿੱਤੀ, ਉਸ ਤੇ ਗੱਲ ਕਰ ਰਹੇ ਸੀ। ਔਰ ਉਹਨਾਂ ਨੇ ਕਹਾ ਹੈ ਕਿ ਅਗਰ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, हमारे साहिबजादे अगर ये कुर्बानियां ना देते, शायद इतिहास कुछ और होता। ਉਹਨਾਂ ਦੀ ਹੀ ਕੁਰਬਾਨੀਆਂ ਜਿਹਦੇ ਕਾਰਨ ਅਸੀਂ ਇਸ ਖੁੱਲੇ ਵਾਤਾਵਰਣ ਵਿੱਚ ਘੁੰਮ ਰਹੇ ਨੇ। ਉਹਨਾਂ ਨੇ ਬੜੀ ਕੁਰਬਾਨੀਆਂ ਦਿੱਤੀਆਂ। ਅੱਜ ਤੱਕ ਇਤਿਹਾਸ ਦੇ ਵਿੱਚ ਪੂਰੀ ਦੁਨੀਆ ਦੇ ਕਹੀਂ ਵੀ ਇਹ ਦੇਖਣ ਨੂੰ ਜਾਂ ਸੁਣਨ ਨੂੰ ਨਹੀਂ ਮਿਲਦਾ ਕਿ ਇੰਨੀ ਬੜੀ ਕੁਰਬਾਨੀ ਕਿਸੇ ਪਰਿਵਾਰ ਨੇ ਦਿੱਤੀ ਹੋਵੇ। ਬੜੀ ਕੁਰਬਾਨੀਆਂ ਉਹਨਾਂ ਨੇ ਦਿੱਤੀਆਂ ਨੇ। ਅੱਜ ਮੇਰਾ ਪਰਮ ਸੌਭਾਗਿਆ ਹੈ ਕਿ ਮੈਂ ਇਸ ਥਾਂ ਤੇ, ਇਸ ਪਵਿੱਤਰ ਭੂਮੀ ਤੇ ਅੱਜ ਜਹਾਂ ਗੁਰੂ ਦੇ ਚਰਨ ਕਮਲ ਪੜੇ ਨੇ, ਉਸ ਥਾਂ ਤੇ ਮੁਝੇ ਸੀਸ ਨਿਵਾਉਣ ਦਾ ਅਵਸਰ ਮਿਲਿਆ। ਮੈਂ ਧੰਨਵਾਦ।
Thank you.